ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਜੀ ਸਾਰੇ? ਤੇ ਅੱਜ ਆਪਣਾ ਹੋ ਗਿਆ ਜੀ ਪੰਜਵਾਂ ਦਿਨ ਤੇ ਮੁੰਡੇ ਪਿੱਛੇ ਹੋ ਰਹੇ ਆ ਵਾਰਮ ਅਪ ਤੇ ਗਰਾਊਂਡ 'ਚ ਪਾਣੀ ਛਿੜਕਿਆ ਜਾ ਰਿਹਾ। ਸਹੀ ਆ ਜੀ, ਵਾਰਮ ਅਪ ਦੀ ਤਿਆਰੀ ਆ। ਹਾਂਜੀ ਕੋਚ ਸਾਹਿਬ, ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਠਾਕ।
ਠੀਕ ਠਾਕ, ਵਧੀਆ ਭਾਜੀ?
ਹਾਂਜੀ।
ਕਿੱਦਾਂ ਸਿਹਤਾਂ?
ਵਧੀਆ ਜੀ, ਵਧੀਆ।
ਗਰਮੀ ਜੀ ਹੋ ਗਈ ਹੈ, ਸ਼ਾਮ ਨੂੰ ਭੱਜਦੇ, ਕੀ ਗੱਲ?
ਨਹੀਂ, ਮੈਂ ਮੁੰਡੇ ਕੋ ਪਾਣੀ ਛਿੜਕਾਉਣਾ ਜੀ। ਗਰਮੀ 'ਚ ਰਹਿਣਾ ਹੀ ਪੈਣਾ ਹੁਣ।
ਅੱਛਾ, ਅੱਛਾ। ਅੱਜ ਫੇਰ ਕਿੱਦਾਂ, ਕੀ ਲਵਾ ਰਹੇ ਆ?
ਅੱਜ ਪੰਜ ਆ ਜੀ।
ਪੰਜਾ ਪਵਾਓ ਪੰਜਾ ਅੱਜ ਇਹਨਾਂ ਦਾ।
ਪੰਜ ਪਵਾ ਦੇਣਾ ਜੀ।
ਠੀਕ ਆ ਜੀ, ਲੱਗੇ ਆ ਪਿੱਛੇ। ਲਓ ਜੀ, ਤੁਹਾਨੂੰ ਫਿਰ ਦਿਖਾਉਂਦੇ ਆ ਅੱਗੇ ਐਕਸਰਸਾਈਜ਼ ਕਿੱਦਾਂ ਚੱਲਦੀ ਆ ਅੱਜ, ਧੂੜ ਭੱਟ ਐਕਸਰਸਾਈਜ਼। ਲਓ ਵੀ, ਬੋਡੀ ਵਾਰਮ ਅਪ, ਗਰਮ ਹੋਣ ਦੇ ਸਰੀਰ, ਗੱਡੀਆਂ 'ਚ ਤੇਲ ਪੈ ਰਿਹਾ ਵਾ,
ਤੂੰ ਕਰ ਲੈ।
ਇੰਜਣ ਗਰਮ ਹੋ ਰਹੇ ਆ।
ਆਇਆ।
ਲਓ ਜੀ, ਚੱਲ ਵੀ ਗੋਰੀ, ਬਣਾ ਦੇ ਪੰਜਾ ਅੱਜ। ਖਿੱਚ ਕੇ, ਖਿੱਚ ਕੇ ਜਾਣਾ, ਖਿੱਚ ਕੇ।
ਮੰਗਲਾ, ਤੂੰ ਆ ਜਾ। ਲਵਾਊਗਾ ਨਾ, ਖਿੱਚ ਕੇ ਲਵਾਊ ਡਾਕਟਰ ਕਰਦਾ। ਡਾਕਟਰ ਤੂੰ ਆ ਜਾ।
ਚਲੋ ਚਲੋ ਚਲੋ, ਹੌਲੀ ਨਹੀਂ ਜਾ ਹੋਣਾਗਾ, ਇਹ ਇਹ ਸਪੀਡ ਰਹਿਣੀ ਆ। ਖਿੱਚ ਕੇ, ਖਿੱਚ ਕੇ, ਖਿੱਚ ਕੇ ਮੁੰਡੇ। ਚੱਲ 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 ਗੋਰੀ, ਸ਼ਾਬਾਸ਼।
ਬਾਹਰ ਨਿਕਲਤੇ ਜਾ।
ਅਗਲੇ ਰੈਡੀ ਆ।
ਚੱਲ ਸ਼ੁਰੂ ਕਰ।
ਚੱਲ ਵੀ ਡਾਕਟਰਾ।
ਮਗਰ ਗੈਪ।
ਤਰਪੋ ਤਰਪੋ ਤਰਪੋ।
ਬਾਹਰ ਨਿਕਲ ਸਾਲਾ, ਇੱਧਰ ਹੋ ਜਾ।
ਸ਼ਾਬਾਸ਼ ਸ਼ਾਬਾਸ਼, ਡਾਕਟਰ ਕਰਨ ਦਿਆ ਲੀਡ ਅੱਜ, ਡਾਕਟਰ ਨੇ ਕਹਿੰਦਾ।
ਪਰੇ ਹੋ ਜਾ, ਜਦੋਂ ਸੱਟ ਲੱਗ ਗਿਆ, ਪਰੇ ਹੋ ਜਾ ਪਰੇ ਨੂੰ।
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਬੋ ਬੱਲੇ ਡਾਕਟਰਾ।
ਆ ਰਹਿਣਾ ਜੁੱਤ ਹਿਸਾਬ ਦਾ ਰਹਿਣਾ, ਠੀਕ ਹੈ।
ਜੋਤੇ, ਤੂੰ ਅੱਜ ਛੁੱਟੀ ਕਰਨ ਲੱਗਾ ਸੀ ਕਿ ਲੱਗਾ ਸੀ ਕਰਨ?
ਤੀਜਾ ਹੈ ਨਾ ਇਹ।
ਤੇਰੀ ਸ਼ਕਲ ਦੱਸਦੀ ਆ ਛੁੱਟੀ ਕਰਨ ਲੱਗਾ ਸੀ ਤੂੰ ਕਿ ਨਹੀਂ ਕਰਨ ਲੱਗਾ ਸੀ?
ਤੁਹਾਡਾ ਹੁਣ ਟਾਈਮ ਲੱਗਾ।
ਚੱਲ ਵੀ, ਸ਼ਾਬਾਸ਼, ਵੈਰੀ ਗੁੱਡ। ਚੱਲ ਚੱਲ ਜੋਤੇ, ਸ਼ਾਬਾਸ਼।
ਆ ਬੱਲੇ ਜੋਤਿਆ, ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼, ਚੱਲ ਗਜਨੀ। ਕੀ ਗੱਲ ਢਿੱਲਾ ਕੰਮ ਅੱਜ? ਜੋਤੇ ਨਾਲ ਰਲੋ, ਜੋਤੇ ਨਾਲ ਰਲੋ, ਜੋਤੇ ਨਾਲ ਰਲ ਕੇ, ਰਲ ਕੇ, ਜੋਤੇ ਨਾਲ ਰਲ ਕੇ। ਉਹ ਵੇਖ ਲਾ ਡਾ ਕਿੱਥੇ ਚਲੇ ਗਿਆ ਜੋਤਾ। ਕਿੱਦਾਂ ਐਦਾਂ ਗੋਲੀ ਆ ਬਸ। ਕਿਉਂ ਉਹ ਬੱਲੇ ਮੈਨੂੰ
ਤੇ ਹੱਥ ਰੱਖ, ਧੱਕਾ ਨਹੀਂ ਮਾਰਨਾ। ਚੱਲ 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 ਚੱਲ।
ਧੂੜਾਂ ਪੱਟੋ ਧੂੜਾਂ। ਹੈਂ ਉਹ ਕੱਲ੍ਹ ਨੂੰ ਯਾਰ ਭਾਜੀ ਪੈਪ ਲਿਆਉਣੇ ਆ, ਉਹ ਪੈਪ ਮਿਲਿਆ ਨਹੀਂ ਯਾਰ, ਦੇਸੀ ਜੇ ਪੈਪ ਸੀਗੇ, ਉਹ ਪੈਪ ਵਧੀਆ ਨਹੀਂ। ਕੱਲ੍ਹ ਨੂੰ ਪੈਪ ਮਿਲ ਜਾਣਾ ਆਪਾਂ ਨੂੰ ਵਧੀਆ ਜਿਹੜਾ। ਹਾਂ ਮਿੱਟੀ ਮੁੱਟੀ ਜਿਹੜੀ ਆ ਉਹ ਮਿੱਟੀ ਵੀ ਸਟਾ ਦੇਣੀ ਆ। ਤੁਸੀਂ ਸਟਾਈ ਆ ਮਿੱਟੀ ਲਾਲ?
ਆਹ ਰੇਤਾ ਸਟਾਈ।
ਕਿੱਥੋਂ ਲਿਆਂਦੀ ਰੇਤਾ?
ਇਹ ਸੀਗੇ ਆ ਟੱਲੇ ਤੇ
ਹਾਂ ਕਾ ਕਾਤੇ ਲਿਆਏ ਸੀਗੇ?
ਉੱਪਰ ਸੱਟ ਗਏ
ਹਾਂ ਕਿੰਨੇ ਪੈਸੇ ਲਏ ਟਿੱਪਰ ਵਾਲੇ ਨੇ?
ਕਿੰਨੇ ਲਏ ਉਹਨਾਂ ਨੇ?
ਕਿੰਨੇ ਟਿੱਪਰ ਸਟਾਏ, ਇੱਕ ਕਿ ਦੋ?
ਨਹੀਂ, ਜ਼ਿਆਦੇ ਸਟਾਏ ਆ, ਦਸ ਬਾਰਾਂ ਸਟਾਏ ਆ।
ਅੱਛਾ ਆ ਮਿੱਟੀ ਨੂੰ ਵਧੀਆ ਮਿੱਟੀ ਉਹ ਰੇਤਾ, ਰੇਤਾ ਵਾ ਕਿ ਮਿੱਟੀ ਆ ਭਾਜੀ?
ਬਹੁਤ ਬਹੁਤ ਵਧੀਆ, ਬਹੁਤ ਵਧੀਆ ਰੇਤਾ ਰੇਤਾ ਆ।
ਭਜਾ ਭਾਜੀ ਮੜਾ ਆ ਕਰਾ ਮੜੀ ਜੀ। ਚੱਲ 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 ਚੱਲ, ਸ਼ਰਲਾ ਫੇਰ ਸ਼ਰਲਾ,
ਮੈਂ ਫੇਰ ਆ ਗਿਆ ਮੋੜ ਤੇ ਇੱਥੇ।
ਚੱਲ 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 ਚੱਲ। ਲਾਲਾ ਕਹਿੰਦੇ ਮੈਚ ਤੋਂ ਆ ਕੇ ਮਿਹਨਤ ਲਾਉਣ ਦਿਆ ਵਾ।
ਚੱਲ ਜੋਤੇ, ਓ ਜੋਤੇ ਵਾਲਾ ਸਾਡੇ ਚੱਲ।
ਜੋਤਾ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ, ਸ਼ਾਬਾਸ਼ ਜੋਤੇ। ਬੰਦਾ ਨਹੀਂ ਅੱਗੇ ਲੰਘਣਾ ਚਾਹੀਦਾ ਤੇਤੋਂ, ਕੋਈ ਕੋਈ ਬੰਦਾ ਨਹੀਂ ਅੱਗੇ ਜਾਣ ਦੇਣਾਗਾ। ਚੱਲ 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 ਜੋਤੇ, ਵੈਰੀ ਗੁੱਡ। ਆ ਜੋਤਾ ਕਹਿੰਦੇ ਛਾਇਆ ਪਿਆ ਵਾ, ਬੰਦਾ ਲੰਘਣ ਨਹੀਂ ਦੇਣ ਦਿਆ ਕੋਈ। ਵੈਰੀ ਗੁੱਡ ਪੁੱਤ, ਸ਼ਾਬਾਸ਼ ਸ਼ਾਬਾਸ਼। ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਜੋਤੇ।
ਇਹਨੇ ਕਿੱਥੋਂ ਹੋ ਗਏ ਹਲੇ?
ਜੋਤਾ ਜਾਂਦਾ ਸ਼ੂਕ ਦਾ, ਵੇਖ ਲੈ। ਚੱਲ ਚੱਲ ਜੋਤੇ ਸ਼ਾਬਾਸ਼। ਸਾਡਾ ਏਰੀਆ ਚੱਲਦਾ, ਬਾਰਡਰ ਨਹੀਂ ਨਾ ਚੱਲਦੇ। ਚੱਲ ਚੱਲ ਜੋਤੇ ਚੱਲ।
ਆਹ ਮੁੰਡਾ ਦਾ ਯੱਕੋਪੁਰ ਕਲਾਂ ਤੋਂ ਆ, ਮੰਡ ਚੋਂ ਮੁੰਡੇ।
ਪੂਨੀਆਂ ਰੇੜਮਾ।
ਮੁੰਨੀਆਂ ਰੇੜਵਾਂ ਤੋਂ ਆ। ਠੀਕ ਆ, ਠੀਕ ਆ ਜੀ। ਉਹ ਜਾਂਦੇ ਪੁੰਨ ਆ ਵਾੜੇ ਤੋਂ ਜੀ।
ਆ ਵਾੜੇ ਤੋਂ। ਇਹ ਤਿੰਨੇ ਸਲੂਨ ਦੇ ਵਾਲੇ।
ਆਪਣੇ ਵਾਲਾ ਵੀ ਸਲੂਨ ਵਾਲਾ ਹੀ ਆ।
ਨਹੀਂ, ਆਪਣਾ ਫੈਕਟਰੀ ਵਾਲਾ।
ਹੈਂ ਹੈ ਇਹ ਫੈਕਟਰੀ ਵਾਲਾ ਵਾ।
ਇਹ ਫੈਕਟਰੀ ਵਾਲਾ ਬਾੜੇ। ਹਾਂ, ਅੱਛਾ।
ਕੋਈ ਨਾ, ਕੋਈ ਨਾ, ਕੋਈ ਨਾ।
ਚੱਲ ਚੱਲ, ਬਾਹਰ ਨਿਕਲ ਬੇਟਾ, ਬਾਹਰ ਚੱਲ ਚੱਲ।
ਕਪੂਰਥਲੇ ਵਾਲੇ ਆ। ਕੀ ਹੋਇਆ ਕਪੂਰਥਲੇ ਵਾਲਿਓ? ਕਰਨੀ ਆ ਗੱਲ ਕੋਚ ਨਾਲ, ਇਹ ਮਾੜੀ ਕਰਦਾ ਬੰਦਿਆਂ ਨਾਲ, ਵੇਖ ਲਾ। ਹੈਂ ਭਾਜੀ ਯਾਰ, ਤੂੰ ਕੀ ਕਰਨ ਦਿਆ ਬੰਦੇ? ਕੀ ਕੀ ਕਹਿੰਦਾ ਬੰਦੇ ਕੱਲ ਨੂੰ ਆਉਣ ਹੀ ਨਾ ਯਾਰ। ਹੈਂ
ਨਜ਼ਾਰੇ ਲੈ ਆਂਦੇ, ਏਦਾਂ ਹੀ ਪੱਕਣੇ। ਚੱਲ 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 ਚੱਲ, ਸ਼ਾਬਾਸ਼।
ਚੱਲ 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 ਚੱਲ।
ਚੱਲ ਚੱਲ ਚੱਲ, ਸਹੀ ਆ।
ਆ ਤੇਰਾ ਅੱਜ ਥੰਬ ਨੇ ਲੱਗਣਾ ਹੀ। ਕੋਚ ਨੇ ਤਸੱਲੀਆਂ ਕਰਾਤੀਆਂ, ਕੋਚ ਨੇ ਤਸੱਲੀਆਂ ਕਰਾਤੀਆਂ, ਬੰਦੇ ਭਾਤੇ ਆ। ਕੰਮ ਤੇ ਹੁਣੀ ਆ ਬਸ,
ਤਸੱਲੀ ਦੇ ਪੈਸੇ ਲਈਦੇ।
ਤਸੱਲੀ ਦੇ ਪੈਸੇ ਆ। ਉਹ ਚੱਕਰ ਪਤਾ ਕੀ ਆ, ਉਹ ਸ਼ੌਂਕ ਹੁੰਦਾ ਬੰਦੇ ਨੂੰ ਇੱਕ।
ਸਹੀ ਗੱਲ ਆ, ਇਹ ਸ਼ੌਂਕ ਦਾ ਕਰਕੇ ਆਈ ਜਾਂਦਾ।
ਅਸੀਂ ਬਾਰਾਂ ਬਾਰਾਂ ਘੰਟੇ ਟਰੱਕ ਚਲਾ ਕੇ ਜਿੰਮ ਲਾਉਂਦੇ ਨੇ, ਦੋ ਘੰਟੇ ਸੌਂਦੇ ਨੇ ਭਰਾਵਾ। ਇਹ ਚਸਕਾ ਹੀ ਆ ਬੰਦੇ ਨੂੰ।
ਸਹੀ ਗੱਲ ਆ। ਚਲੋ ਚੱਲ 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 ਤੇ
ਹੰਬੇ ਫਿਰਦੇ ਹੰਬੇ। ਆ ਵੇਖ ਲੈ ਮੁੰਡਾ ਕਿੱਥੇ ਆ ਬੁਗਲੇ।
ਸਰਿਆ ਪਿਆ ਤੇਰਾ ਤਾਂ।
ਗੁਰੀ ਵੇਖ ਲੈ, ਉਹ ਕਿੱਥੇ ਚਲੇ ਗਿਆ ਬੰਦਾ।
ਟੋਪੇ ਦੇ ਉੱਤੇ ਉਹਦੇ ਆਇਆ ਕਰ, ਕਿੱਧਰ ਵੜ ਜਾਂਦੇ ਗੋਟੀ ਇੱਧਰ ਵੀ।
ਲੈਵਲ ਚ ਕਰਾਤਾ ਨਾ,
ਇੱਕ ਹੋਰ ਇੱਕ।
ਕੱਲੇ ਕੱਲੇ ਰੀਲ ਬਣਾ ਦੇ।
ਬਣਾ ਦੇਣੇ ਰੀਲਾਂ ਪਾਈਆਂ ਤੇ ਹੀ ਆਪਾਂ ਪਾਈਆਂ ਤੇ ਹੀ ਰੀਲਾਂ।
ਹੈਂ, ਇੱਕ ਉਹ ਬਣਾ ਲਾ ਦੂਸਰਾ ਚੈਨਲ, ਕੱਲੀਆਂ ਰੀਲਾਂ ਵਾਲਾ।
ਉਹ ਆਪਾਂ ਉਹ ਤੇ ਦੂਜੇ ਤੇ ਪਾ ਦਈਆਂ, ਕਬੱਡੀ ਕਿੰਗ ਵਾਲਾ ਹੈਗਾ ਨਾ ਆਪਣਾ, ਉਹਦੇ ਤੇ ਪਾ ਦੇਣਾ ਹੁੰਦਾ।
ਠੀਕ ਆ, ਠੀਕ ਬਸ ਸਹੀ ਹੈ।
ਢਿੱਲਾ ਹੋ ਜਾਂਦਾ ਕੰਮ ਨਾ ਐਂਡ ਜੀ ਤੇ ਆ ਕੇ।
ਹੰਬ ਗਏ ਆ ਸਾਰੇ।
ਹੰਬ ਗਈਆਂ ਗੱਡੀਆਂ ਨਾ।
ਗੱਡੀਆਂ ਤੇਲ ਮੁੱਕਣਾ ਸ਼ੁਰੂ ਹੋ ਗਿਆ।
ਆਹ ਵੇਖੀ ਗੱਡੀ ਜਾਂਦੀ ਆ ਓਏ, ਇਹਨੇ ਲਾਗੇ ਨਹੀਂ ਲੱਗਣ ਦੇਣਾ ਕਿਸੇ ਨੂੰ। ਵੇਖੀ ਇਦਾਂ ਕਹੀਏ, ਵੇਖੀ ਇਹ ਓਏ ਦੇਖ ਜਾਂਦਾ ਕਿ ਨਹੀਂ।
ਇਹ ਡੱਬਾ ਕਾਇਮ ਆ।
ਭਾਰ ਭੂਰ ਵੱਜ ਵੇ ਨਾ ਇਹਦਾ ਕਦੇ।
ਹੌਲੀ ਹੌਲੀ ਆ ਉਮਰ ਦੇ ਹਿਸਾਬ ਨਾਲ, ਉਦਾਂ ਤੇਜ਼ ਆ।
ਹੂੰ ਉਦਾਂ ਤੇਜ਼ ਆ, ਡੋਏ ਡੋਈ ਨੂੰ ਵਧੀਆ ਮੁੰਡਾ। ਚੱਲ ਚੱਲ ਜੋਤੇ, ਆਹ ਵੇਖ ਲੈ, ਲਾਗੇ ਨਹੀਂ ਲੱਗਣ ਦਿੰਦਾ ਤੁਹਾਨੂੰ ਕਿਸੇ ਨੂੰ ਵੀ। ਵੇਖ ਲੈ ਜਵਾਕ ਆ।
ਚੱਲ ਚੱਲ ਮਾਣਕੀਆ,
ਕੀ ਗੱਲ ਆ? ਉਹ ਦੇਖ ਲੈ ਕਿੰਨਾ ਫਰਕ ਪਾ ਗਿਆ ਉਹ ਵੇ। ਉਹ ਜੋਤੇ ਨੂੰ ਰਲੋ ਜੋਤੇ ਨਾਲ। ਉਹ ਵੇਖ ਲੈ ਕਿੱਥੇ ਚਲੇ ਗਿਆ। ਆਹ ਵੇਖ ਕਿੱਥੇ ਤੁਰੇ ਆਉਂਦੇ ਹਜੇ।
ਮਿਹਨਤਾਂ ਬੋਲਦੀਆਂ ਮੈਂ।
ਮਿਹਨਤਾਂ ਬੋਲਦੀਆਂ ਮੁੰਡੇ ਦੀਆਂ ਵਾਕਈ। ਇਹ ਉਹ ਚੱਕ ਕਰ ਗਏ ਹਜੇ, ਆ ਇੱਥੇ ਤੁਰੇ ਫਿਰਦੇ ਹੀ।
ਅਗਲੇ ਇੱਧਰ ਫਿਰਦੇ ਆ।
ਭੱਜ ਆ, ਇੱਥੇ ਰਲ ਜਾਓ, ਇੱਥੇ ਰਲ ਜਾਓ। ਹੋਰ ਕਿਹੜਾ ਚਾਰੇ
ਚੱਲ ਜੋਤੇ, ਸ਼ਾਬਾਸ਼ ਸ਼ਾਬਾਸ਼। ਚੱਲ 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 ਚੱਲ, ਵੈਰੀ ਗੁੱਡ।
ਲੈ ਪਾਲਿਆ।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਉਹ ਦੂਜੇ ਵਾਲੇ ਲਾਈਨ ਤੇ ਲੱਗ ਜਾਓ।
ਸ਼ਰਨਾ, ਪਾਲਾ, ਮੰਨੂ। ਚੱਲ ਗੋਰੀ, ਖਿੱਚਦੇ ਕੰਮ ਨੂੰ ਜੇਜ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼, ਖਿੱਚ ਗਏ। ਹੌਲੀ ਹੋ ਗਿਆ ਕੰਮ। ਆ ਨਿਕਲ ਗਏ ਮੂਰੇ ਗੋਰੀ। ਰੀਲ ਬਣਾਉਣੀ ਅਗਲੀ ਤੇ ਰੀਲ ਬਣਾ ਦਿੰਨੇ ਆ।
ਉਹ ਤੁਸੀਂ ਓਏ ਸੁਣਦਾ ਨਹੀਂ ਤੈਨੂੰ। ਚੱਲ ਸ਼ੁਰੂ ਕਰ। ਕਰ ਫੜ, ਕੰਨ ਫੜ ਲੈ, ਤੈਨੂੰ ਨੀ ਸੁਣਦਾ। ਜਾ ਚੱਪਲ ਲੈ ਕੇ ਆ ਪਹਿਲਾਂ।
ਮੋਟੇ ਕੀ ਹੋਇਆ?
ਸੈੱਟ ਲੱਗ ਗਿਆ ਤੇ ਇਹ ਖੜੇ ਉੱਥੇ।
ਥੱਲੇ
ਪਾਣੀ ਤੈਨੂੰ ਪਾਣੀ ਦਾ ਪਿਆ ਤੇਰਾ ਸੈੱਟ
ਕੰਨ ਵੀ ਨਹੀਂ ਫੜ ਹੁੰਦੇ ਮੋਟੇ ਕੋ ਢੈੜ ਦੇ ਥੱਲੇ ਆਉਂਦੀ।
ਸੈੱਟ ਦੋ ਦੋ ਇਹਨਾਂ ਦੇ।
ਤੂੰ ਵੀ ਵੇਚ ਹੀ ਰਲਿਆ, ਆ ਜਾ ਇੱਧਰ।
ਉਹ ਬੱਲੇ ਜੋਤਿਆ।
ਭਾਈ ਆ ਵੀ ਸੱਦੋ ਆ ਵਿੱਚ ਰਲਿਆ ਜਾ ਯਾਰ। ਇਹਨੂੰ ਤਾਂ ਨੂੰ ਕਰਾ ਓਏ।
ਤਾਨ ਹੋ ਲਿਆ ਮੈਂ ਮਾਰਦਾ, ਚੱਲ ਪਰ ਲਿਆ ਮੈਂ ਮਾਰ।
ਭਾਈ ਤੁਸੀਂ ਮਾਰ ਲਓ, ਬਹੁਤ
ਤਾਨ ਹੋ ਤਾਂ ਇੱਧਰ ਪਰੇ ਕਰ ਲਾ ਹੱਥ, ਹੱਥ ਉਧਰ ਨੂੰ ਮੂੰਹ ਤੇ।
ਏਦਾਂ ਮਾਰਦਾ ਰੋਈ ਪਿਆ।
ਚੱਲ ਚੱਲ ਚੱਲ, ਐਨ ਹੋ ਜਾ, ਤਾਨ ਕਰ ਲੈਫਟ
ਕਾਹਤੋਂ ਵੱਜਣ ਲੱਗੀਆਂ ਵਾ?
ਤਾਂ ਚੱਕ ਓਏ।
ਮੈਨੂੰ ਪੁੱਛ ਸੈੱਟ ਲਾਉਣੇ ਕਿ ਨਹੀਂ? ਕਰ ਫੜ ਉਧਰ। ਚਲੋ ਪਾਣੀ ਪੀਓ ਹੁਣ ਜਿਹੜੇ ਸਾਰੇ ਹੋ ਗਏ।
ਚੱਲ ਪਏ ਹੁਣ। ਜੋਤਾ ਕਹਿੰਦਾ ਪੁੱਠੇ ਗੇੜੇ ਚੱਲ ਪਏ, ਪੁੱਠੇ ਗੇੜੇ। ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਪਹਿਲਾਂ ਸਿੱਧੇ ਵਾਲੇ ਪਾਸੇ ਸੀ, ਹੁਣ ਪੁੱਠੇ ਪਾਸੇ ਆ ਮੁੰਡੇ ਭਾਈ ਦੇ। ਸ਼ਾਬਾਸ਼ ਪਾਲੇ, ਸ਼ਾਬਾਸ਼। ਉਹ ਬਾਬਾ ਮੂਹਰੇ ਆ ਸਾਰਿਆਂ ਨੂੰ। ਹੈਂ ਬਾਬਾ ਇੱਧਰ ਮੂਹਰੇ ਆ ਸਾਰਿਆਂ ਨੂੰ। ਹੁਣ ਫੇਰ ਪਿੱਛੇ ਹੋ ਗਿਆ ਵਾ। ਤੂੰ ਮੂਹਰੇ ਹੀ ਆ। ਆ ਜੋਤਾ ਪਹਿਲਾਂ ਆ ਗਿਆ। ਜੋਤੇ ਦੋਵੇਂ ਹੀ ਤੇਜ਼ ਆ, ਛੋਟਾ ਜੋਤਾ ਵੀ ਤੇਜ਼ ਆ ਤੇ ਵੱਡਾ ਜੋਤਾ ਵੀ ਤੇਜ਼ ਆ।
ਓ ਜਾਂਦੇ, ਦੂਜਾ ਕੋਟ ਆ ਗਿਆ, ਦੂਜਾ ਕੋਟ। ਚਲੋ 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 ਚਲੋ। ਢਿੱਲਾ ਹੋ ਗਿਆ ਕੰਮ, ਢਿੱਲਾ। ਬੁਗਲੇ ਪਿੱਛੇ ਵੇ ਤਾਂ ਲੈਣ ਚ ਆ, ਕਿੱਧਰ ਤੁਰਿਆ ਜਾਂਦਾ ਗੱਡੀ ਲੈ ਕੇ? ਉਹ ਵੇਖ ਚੀਰਾ ਜਾਂਦਾ ਕਿ ਨਹੀਂ ਧੂੜਾ ਪੱਟਦਾ।
ਤੈਨੂੰ ਕੀ ਬਿਮਾਰੀ ਆ?
ਗਿੱਟਾ ਦੇ ਤਾਂ ਬਈ ਥੱਲੇ ਬੁਗਲੇ ਨੇ ਗਿੱਟੇ ਦੇ ਪੈਰ ਰੱਖਦਾ ਬੁਗਲੇ ਨੇ।
ਚੱਲ।
ਚਲੋ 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 ਚਲੋ, ਚੱਲ ਛਾਵਾ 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 ਛਾਵਾ। ਚਲੋ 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 ਚਲੋ, ਲਾਸਟ ਹੀ ਆ, ਲਾਸਟ ਹੀ ਆ।
ਲਾਈਟਾਂ ਲੂਟਾਂ ਲਵਾ ਲਿਓ, ਉਹੀ ਆਪਾਂ ਨੇਰੇ ਕਰਿਆ ਕਰਨੇ ਮੈਂ।
ਵੇਖੋ ਗਰਾਊਂਡ ਦਾ ਮਾਹੌਲ ਚਾਲ। Evening time after camp football ਚਾਲੂ ਹੋ ਜਾਣਾ ਹੁਣ, ਮੁੰਡਿਆਂ ਨੇ ਫੁੱਟਬਾਲ ਖੇਡਣਾ। ਅੱਜ ਦੇ ਟਾਈਮ 'ਚ ਇੰਨਾ ਰਸ਼ ਹੈ ਨਹੀਂਗਾ ਗਰਾਊਂਡਾਂ 'ਚ ਜਿੰਨਾ ਆਪਣੀ ਗਰਾਊਂਡ 'ਚ ਦੇਖਣ ਨੂੰ ਮਿਲਦਾ। ਮੁੰਡੇ ਦੇਖੋ ਤੁਸੀਂ, ਕਿਰਪਾ ਚਾਹੀਦੀ ਆ ਬਸ, ਨਸ਼ੇ ਪੱਤੇ ਤੋਂ ਪਰਹੇਜ਼ ਗੱਭਰੂ।
ਹਜੇ ਪੰਜ ਚਾਰ ਦਿਨ ਹੋਏ ਆ।
ਚਲੋ ਚਲੋ, ਚੱਲ ਚੱਲ ਚੱਲ।
ਲਾਲਿਆ ਕਿਹੜਾ ਕੱਪ ਲਾਉਣ ਡਿਆ?
ਆ ਜਾ ਆ ਜਾ ਆ ਜਾ ਆ ਜਾ, ਆ ਜਾ। ਆ ਫੁੱਟਬਾਲ ਵਾਲੇ ਜਾਂਦੇ ਬੁੱਕ ਦੇ, ਵੇਖ ਲਾ ਭਾਜੀ, ਆ ਵੇ ਜਾਂਦੇ ਫੁੱਟਬਾਲ ਵਾਲੇ।
ਓਏ ਤੂੰ ਕਿੱਥੇ? ਤੂੰ ਫੇਰ ਮਗਰ ਆ ਗਿਆ ਹੈ?